ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸੂਬੇ ਭਰ ਅੰਦਰ ਜਿੱਥੇ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਮਾਹੌਲ ਪੂਰੀ ਤਰ੍ਹਾਂ ਗਰਮ ਬਣਿਆ ਹੋਇਆ ਹੈ, ਉਸੇ ਤਰ੍ਹਾਂ ਸਰਹੱਦੀ ਇਲਾਕੇ ਅੰਦਰ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਵਿਧਾਨ ਸਭਾ ਹਲਕਾ ਖੇਮਕਰਨ ਦੇ ਅੱਡਾ ਵਲਟੋਹਾ ਪੰਚਾਇਤ ਅੰਦਰ ਨੌਜਵਾਨ ਆੜ੍ਹਤੀ ਗੁਰਜੰਟ ਸਿੰਘ ਸੰਧੂ, ਪੋਤਰਾ ਸਵਰਗੀ ਸਰਦਾਰ ਮੱਖਣ ਸਿੰਘ ਦੌਰਾ, ਜੋ ਚੋਣ ਮੈਦਾਨ ਵਿੱਚ ਉਤਰੇ ਹਨ, ਉਹਨਾਂ ਦੀ ਚੋਣ ਮੁਹਿੰਮ ਵੀ ਪੂਰੀ ਤਰ੍ਹਾਂ ਦਿਨੋਂ ਦਿਨ ਭਖਦੀ ਜਾ ਰਹੀ ਹੈ। ਗੁਰਜੰਟ ਸਿੰਘ ਸੰਧੂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਨੂੰ ਪਿੰਡ ਅੱਡਾ ਵਲਟੋਹਾ ਦੇ ਕਾਫੀ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਮੋਹਤਬਰਾਂ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ ਅਤੇ ਸਾਰੇ ਹੀ ਵਰਗਾਂ ਦੇ ਲੋਕ ਦਿਨੋਂ ਦਿਨ ਉਸ ਦੀ ਚੋਣ ਮੁਹਿੰਮ ਅੰਦਰ ਸ਼ਾਮਲ ਹੋ ਰਹੇ ਹਨ। ਇਸੇ ਤਰ੍ਹਾਂ ਉਹਨਾਂ ਕਿਹਾ ਕਿ ਉਹਨਾਂ ਨੇ ਪਿੰਡ ਵਾਸੀਆਂ ਨੂੰ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਇਆ ਕਿ ਉਹ ਸਾਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਸਮੁੱਚੇ ਪਿੰਡ ਦੇ ਵਿਕਾਸ ਕੰਮ ਵਿਧਾਇਕ ਸਰਵਣ ਸਿੰਘ ਧੁੰਨ ਦੀ ਅਗਵਾਈ ਹੇਠ ਕਰਾਉਣਗੇ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਇੱਥੇ ਰੱਖ ਬਣਾ ਕੇ। ਆਉਂਦੇ ਆਉਂਦੇ ਤੁਰੇ ਆਉਂਦੇ, ਜਿਵੇਂ ਜਿਵੇਂ ਤੁਰੇ ਆਉਂਦੇ, ਉਵੇਂ ਬਣਾਈ ਜਾ।
ਪਾਣੀ ਪੀ ਲਓ।
ਰੋੜਾ ਲਾਓ ਅੱਗੇ ਖਿਲਾਰਨੇ। ਮਸਾਲੇ ਕੇ ਘਰ ਚੱਲੋ ਬਾਈ। ਆਪਾਂ ਕਿਹੜਾ ਉਹਨਾਂ ਦੇ ਫਿਰ ਚੋਣ ਕਰਨੀ ਆ।
ਇਹਨੇ ਘਰ ਹੀ ਦੋ ਨਹੀਂ। ਆਹੋ, ਕੱਢਣੇ।
ਨਹੀਂ, ਨਹੀਂ, ਇਹਨਾਂ ਨੇ
ਲਵਾਉਂਦਾ ਹੀ ਕਿਸੇ ਨੂੰ।